ਹੁੰਦੇ ਤਾਂ ਅਟੈਕ ਸੀਗੇ, ਪਰ ਲੋਕ ਉਦੋਂ ਜਿਵੇਂ ਬਜ਼ੁਰਗ ਬੈਠੇ ਆ, ਉਦੋਂ ਅਟੈਕ ਤਾਂ ਹੁੰਦੇ ਸੀਗੇ, ਕਿਉਂਕਿ ਉਦੋਂ ਕਹਿੰਦੇ ਸੀ ਫਲਾਨਾ ਬੰਦਾ ਧੱਫਾ ਵੱਜ ਗਿਆ, ਧੱਫਾ ਕਹਿੰਦੇ ਸੀ, ਕਿਉਂਕਿ ਉਦੋਂ ਟੂਣੇ ਟਾਮਣ ਵੱਧ ਹੁੰਦੇ ਸੀਗੇ।
ਹਾਂ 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 ਹਾਂ, ਤਫਾ ਵੱਜ ਗਿਆ, ਤਫਾ ਕਹਿੰਦੇ ਸੀ। ਟੂਣੇ ਰਮਨ, ਹਾਂ,
ਕਹਿੰਦੇ ਸੀ ਵੀ ਇਹ ਟੂਣਾ ਕਰਿਆ ਵੀ ਬੰਦਾ ਵਿੱਚ ਦੀ ਟੱਪ ਗਿਆ, ਧੱਫਾ ਵੱਜ ਗਿਆ।
ਤਫਾ ਵੱਜ ਗਿਆ।
ਅਟੈਕ ਤਾਂ ਉਦੋਂ ਵੀ ਹੁੰਦੇ ਸੀਗੇ, ਕਿਉਂਕਿ ਹੁਣ ਆਹ ਰੇਹਾਂ ਸਪਰੇਆਂ ਨਾਲ ਤੇ ਉਦੋਂ ਫਰਕ ਸੀਗਾ।
ਹਾਂ, ਹੂੰ,
ਛੋਲੇ ਲੋਕ ਘਰ ਦੇ ਖਾਂਦੇ ਸੀ, ਮੂੰਗੀ ਘਰ ਦੀ ਹੁੰਦੀ ਸੀ।
ਅੱਛਾ, ਹੂੰ, ਘਰ ਦਾ ਸਾਰਾ ਕੁਝ ਹੁੰਦਾ ਸੀ।
ਹੁਣ ਤਾਂ ਹੈ ਹੀ ਨਹੀਂ, ਉਹ ਰਹਿ ਹੀ ਨਹੀਂ ਗਿਆ
ਹੂੰ, ਰੇਹਾਂ ਸਪਰੇਆਂ ਵੀ ਘੱਟ ਸੀ ਬਾਈ ਜੀ, ਹਨਾ?
ਬਿਲਕੁਲ। ਮੇਰੀ ਸੁਰਤ ਦੇ ਵਿੱਚ ਰੇਹਾਂ ਸਪਰੇਆਂ ਹੈ ਨਹੀਂ ਸੀਗੀਆਂ, ਮੇਰੀ ਸੁਰਤ ਦੇ ਵਿੱਚ ਹੈ ਨਹੀਂ, ਮੇਰੀ ਸੁਰਤ 'ਚ ਨਹੀਂ।
ਅੱਛਾ, ਬਿਨਾਂ ਰੇਹ ਸਪਰੇਅ ਤੋਂ ਹੁੰਦੀ ਸੀ ਚੀਜ਼।
ਹਾਂਜੀ ਹਾਂ, ਨਹੀਂ ਅੱਜਕੱਲ੍ਹ ਹੁੰਦੀ ਵੀ ਨਹੀਂ,
ਅੱਜ ਕੱਲ ਹੁੰਦੀ ਵੀ ਨਹੀਂ ਬਾਈ, ਲੋਕ ਕੀ ਕਰਨ, ਜ਼ਮੀਨਾਂ ਆਪਣੀਆਂ ਉਹੋ ਜਿਹੀਆਂ ਹੋ ਗਈਆਂ।
ਉਹੋ ਜਿਹੀਆਂ ਹੋ ਗਈਆਂ। ਬਾਕੀ ਨਾ ਹੀ ਕੋਈ ਅੱਜ ਕੱਲ੍ਹ ਬੀਜ ਕੇ ਰਾਜੀ ਹੈ। ਕਈ ਹੁਣ ਇੱਥੇ ਦੇਖਿਆ ਕਿ ਜਿਨ੍ਹਾਂ ਦੇ ਮਤਲਬ ਦੂਰ ਖੇਤ ਹੈ, ਉਹਨਾਂ ਦੇ ਖੇਤਾਂ ਦੇ ਵਿੱਚ ਸਬਜ਼ੀਆਂ ਵੀ ਮਤਲਬ ਉਜਾੜਾ ਹੋਣ ਕਰਕੇ ਸਬਜ਼ੀਆਂ ਵੀ ਬਹੁਤ ਘੱਟ ਲਾਉਂਦੇ ਆ, ਕਿਉਂਕਿ ਉਹ ਜਿਹੜਾ ਫੇਰੀ ਵਾਲਾ ਆਉਂਦਾ ਉਸ ਤੋਂ ਲੈਂਦੇ ਆ।
ਹਾਂ ਹਾਂ, ਘੱਟ ਲਾਉਂਦੇ ਆ। ਹਾਂ,
ਹੁਣ ਉਹ ਜਿਹੜੇ ਫੇਰੀ ਵਾਲੇ ਆਉਂਦੇ ਆ, ਉਹ ਕਿੱਥੋਂ ਸਬਜ਼ੀ ਲੈ ਕੇ ਆਉਂਦੇ, ਕੀ ਪਤਾ ਉਹ ਕਿਹੋ ਜਿਹੀ ਸਬਜ਼ੀ ਲੈ ਕੇ ਆਉਂਦੇ ਆ। ਰੇਹਾਂ ਸਪਰੇਅ ਕੈਮੀਕਲ ਨਾਲ ਪੱਕੇ, ਕੈਮੀਕਲ ਨਾਲ ਪੱਕੇ ਹੋਏ ਆ, ਕੈਮੀਕਲ ਨਾਲ ਪੱਕੇ ਹੋਏ ਆ।
ਅੱਜ ਕੱਲ੍ਹ ਜਿਵੇਂ ਅੰਬ ਆਏ ਵੀ ਪਏ ਆ, ਬਹੁਤ ਬਹੁਤ ਚਿਰ ਦੇ ਪਹਿਲਾਂ ਦੇ ਆ ਗਏ, ਕੈਮੀਕਲ ਨਾਲ ਪੱਕ ਗਏ। ਹਾਂ
ਹੁਣ ਕੇਲਾ ਪਕਾਉਣੇ ਆਪਾਂ, ਕੈਮੀਕਲ ਨਾਲ ਪੱਕਿਆ ਖਾਓ ਅਤੇ ਆਮ ਘਰੇ ਕਾਰਬੇਟ ਨਾਲ ਪਕਾਓ ਤਾਂ ਉਹਦਾ ਟੇਸਟ ਹੀ ਵੱਖਰਾ।
ਹਾਂ, ਹਰੇਕ ਚੀਜ਼ ਤੇ ਮਸਾਲਾ ਲੱਗ ਕੇ ਬਣਦਾ ਬਾਈ ਜੀ।
ਹਲਾ ਹੋ ਗਿਆ।
ਹੂੰ, ਤੇ ਬਿਮਾਰੀਆਂ ਹੋਣੀਆਂ ਹੀ ਆ।
ਅਤੇ ਹੁਣ ਮੇਰੇ ਕੋਲ ਅਸੀਂ ਆਪ, ਮੈਂ ਖੇਤ ਬੈਠਾ, ਮੇਰੇ ਕੋਲ ਆਪਦੇ ਕੋਲ ਸਬਜ਼ੀਆਂ ਮਤਲਬ ਫਰੂਟ ਵਗੈਰਾ, ਅੰਬ, ਅਸੀਂ ਆਪ ਅਸੀਂ ਕਦੇ ਕੈਮੀਕਲ ਨਾਲ ਨਹੀਂ ਪਕਾਏ, ਅਤੇ ਤੁਸੀਂ ਖਾ ਕੇ ਦੇਖਿਓ,
ਹਾਂ, ਅੱਛਾ, ਹੂੰ, ਬਿਨਾਂ ਉਹਦੇ ਤੋਂ ਹੋ ਜਾਂਦਾ ਹੈਗਾ, ਰੇਹ ਸਪਰੇ ਤੋਂ।
ਬਿਲਕੁਲ ਹੋ ਜਾਂਦਾ, ਬਿਲਕੁਲ ਹੋ ਜਾਂਦਾ।
ਰੇਹ ਸਪਰੇ ਤਾਂ ਕਰਨੀ ਪੈਂਦੀ ਹੋਊ,
ਨਹੀਂ ਸਪਰੇਅ ਤਾਂ ਉਹ ਐਂ ਵੀ ਨੋਰਮਲ, ਹਾਂ ਐਂ ਤਾਂ ਕਰਨੀ ਪੈਂਦੀ ਹੈ, ਪਰ ਫਿਰ ਵੀ ਚੱਲ ਜਾਂਦਾ।
ਮਾੜਾ ਮੋਟਾ ਚੱਲਦਾ। ਹੂੰ, ਚੱਲ।